ਵਾਰਦਾਤ ਵਾਪਰੀ ਹੈ। ਇੱਕ Factory ਮਾਲਕ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਹਮਲਾ ਵੀ ਇਸ ਕਦਰ ਕੀਤਾ ਗਿਆ ਕਿ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਚਾਕੂਆਂ ਦੇ ਨਾਲ ਤਕਰੀਬਨ 17 ਵਾਰ ਉਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੇ ਸਰੀਰ ਦੀਆਂ ਆਂਤੜੀਆਂ ਤੱਕ ਵੀ ਬਾਹਰ ਆ ਗਈਆਂ। ਤਸਵੀਰਾਂ ਤੁਹਾਨੂੰ ਉਸ ਨੌਜਵਾਨ ਦੀਆਂ ਦਿਖਾ ਰਹੇ ਹਾਂ ਕਿ ਜਿਸ ਦੇ ਘਰ ਦੇ ਵਿੱਚ ਕੁਝ ਸਮੇਂ ਬਾਅਦ ਨਿੱਕੇ ਜਿਹੇ ਮਾਸੂਮ ਬੱਚੇ ਨੇ ਪੈਰ ਪਾਉਣੇ ਸਨ। ਉਸ ਦੀ ਪਤਨੀ ਗਰਭਵਤੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ ਕਿ ਕਿਵੇਂ ਘਰ ਦੇ ਵਿੱਚ ਆ ਕੇ ਜੋ ਹੈ ਚਾਕੂਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਨਿੱਜੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਕੁਝ ਹੋਰ ਕਾਰਨ ਹੈ, ਇਸ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਕਰੀਬਨ 6 ਦੇ ਕਰੀਬ ਇਹ ਹਮਲਾਵਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ 17 ਵਾਰ ਹਮਲਾ ਕੀਤਾ ਜਾਂਦਾ ਹੈ ਨੌਜਵਾਨ ਅੰਕਿਤ ਦੇ ਉੱਤੇ। ਉਸ ਦੇ ਸਿਰ, ਪਿੱਠ ਅਤੇ ਪੇਟ ਦੇ ਵਿੱਚ ਵਾਰ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਆਖਿਰਕਾਰ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਗਰਭਵਤੀ ਪਤਨੀ ਰੋ ਰਹੀ ਹੈ, ਕੁਰਲਾ ਰਹੀ ਹੈ, ਆਪਣੇ ਪਤੀ ਨੂੰ ਪੁਕਾਰ ਰਹੀ ਹੈ, ਪਰ ਹੁਣ ਉਸ ਦਾ ਪਤੀ ਕਦੇ ਵੀ ਵਾਪਿਸ ਨਹੀਂ ਆਏਗਾ। 4 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਹੁਣ ਘਰ ਦੇ ਵਿੱਚ ਤਕਰੀਬਨ ਕੁਝ ਮਹੀਨੇ ਬਾਅਦ ਖੁਸ਼ਖਬਰੀ ਆਉਣੀ ਸੀ, ਪਰ ਉਹ ਖੁਸ਼ਖਬਰੀ ਤੋਂ ਪਹਿਲਾਂ ਹੀ ਇਸ ਤਰ੍ਹਾਂ ਵਾਰਦਾਤ ਵਾਪਰ ਜਾਏਗੀ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਤਾਂ ਉਸ ਲੜਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਵੇਂ ਆਪਣੀ ਪਤਨੀ ਦੇ ਨਾਲ ਖੁਸ਼ ਸੀ, ਖੁਸ਼ੀ-ਖੁਸ਼ੀ ਘੁੰਮ ਫਿਰ ਕੇ ਫੋਟੋਆਂ ਖਿਚਵਾਈਆਂ ਸਨ, ਪਰ ਇਸ ਤਰ੍ਹਾਂ ਕੋਈ ਪੁਰਾਣੀ ਦੁਸ਼ਮਣੀ ਕੱਢ ਜਾਏਗਾ, ਇਸ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੋਣਾ। ਤਾਂ ਪਰਿਵਾਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ ਹੈ ਕਿ ਆਖਿਰਕਾਰ ਇਨਸਾਫ ਦਿੱਤਾ ਜਾਏ, ਕਿਉਂਕਿ ਮ੍ਰਿਤਕ ਦੀ ਪਤਨੀ 4 ਮਹੀਨੇ ਦੀ ਗਰਭਵਤੀ ਹੈ ਅਤੇ ਉਸ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਤਾਂ ਦੋਵੇਂ ਪਤੀ ਪਤਨੀ ਦੇ ਵੱਲੋਂ ਆਪਣੇ ਨਿੱਕੇ ਮਾਸੂਮ ਬੱਚੇ ਨੂੰ ਲੈ ਕੇ ਕਈ ਸੁਪਨੇ ਸਜੋਏ ਸਨ ਕਿ ਸਾਡੇ ਘਰ ਭਾਵੇਂ ਧੀ ਜਨਮ ਲਵੇ ਤੇ ਭਾਵੇਂ ਪੁੱਤ ਜਨਮ ਲਵੇ, ਅਸੀਂ ਚਾਈ ਚਾਈ ਉਸ ਦਾ ਸਵਾਗਤ ਕਰਾਂਗੇ, ਪਰ ਉਹ ਸਵਾਗਤ ਦੇ ਹਜੇ ਚਾਅ ਵਿਚਾਲੇ ਹੀ ਰਹਿ ਗਏ ਕਿ ਜਦੋਂ ਉਸ ਲੜਕੇ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਵੇਲੇ ਉਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ, ਉਸ ਵੇਲੇ ਉਸ ਦੀ ਪਤਨੀ ਭੱਜ ਕੇ ਆਉਂਦੀ ਹੈ ਤਾਂ ਕਿ ਆਪਣੇ ਪਤੀ ਦਾ ਬਚਾਅ ਕੀਤਾ ਜਾਏ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਦੀ ਪਤਨੀ ਦੇ ਉੱਤੇ ਵੀ, ਜਿਹੜੀ ਕਿ 4 ਮਹੀਨੇ ਦੀ ਗਰਭਵਤੀ ਹੈ, ਉਸ ਦੇ ਉੱਤੇ ਵੀ ਹਮਲਾ ਕੀਤਾ ਗਿਆ ਤੇ ਇਸ ਦਰਮਿਆਨ ਉਸ ਦੇ ਹੱਥ ਦੇ ਵਿੱਚ ਗੰਭੀਰ ਸੱਟਾਂ ਆਈਆਂ ਨੇ। 5 ਮਿੰਟ ਤੱਕ ਇਹ ਖੂਨੀ ਖੇਡ ਖੇਲੀ ਗਈ ਹੈ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਗਰਭਵਤੀ ਮਹਿਲਾ ਜਿਹੜੀ ਹੈ ਖੂਨ ਦੇ ਨਾਲ ਲੱਥਪੱਥ ਆਪਣੇ ਪਤੀ ਨੂੰ ਹਸਪਤਾਲ ਲੈ ਕੇ ਜਾਣ ਦੇ ਲਈ ਲੋਕਾਂ ਦੇ ਅੱਗੇ ਗੁਹਾਰ ਲਗਾਉਂਦੀ ਰਹੀ, ਪਰ ਕਿਸੇ ਨੇ ਇੱਕ ਨਾ ਸੁਣੀ, ਕਿਉਂਕਿ ਇੰਨੀ ਜ਼ਿਆਦਾ ਬੇਰਹਿਮੀ ਦੇ ਨਾਲ ਇਹਨਾਂ 6 ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਕਿ ਜਿਸ ਨੂੰ ਦੇਖ ਕੇ ਹਰ ਇੱਕ ਹੈਰਾਨ ਰਹਿ ਗਿਆ। ਤਾਂ ਤਸਵੀਰਾਂ ਤੁਹਾਨੂੰ ਉਸ ਲੜਕੇ ਦੀਆਂ ਦਿਖਾ ਰਹੇ ਹਾਂ ਕਿ ਜਿਸ ਦਾ ਕਤਲ ਕੀਤਾ ਗਿਆ ਹੈ, Factory ਦਾ ਮਾਲਕ ਹੈ, ਪਰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਾਲਾਂਕਿ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਫਿਰ ਜੋ ਹੈ ਪਰਿਵਾਰਿਕ ਮੈਂਬਰ ਵੀ ਪਹੁੰਚ ਜਾਂਦੇ ਨੇ, ਰਿਸ਼ਤੇਦਾਰ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਜੋ ਜ਼ਖਮੀ ਹਾਲਤ ਦੇ ਵਿੱਚ ਇਸ Factory ਦੇ ਮਾਲਕ ਅੰਕਿਤ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ, ਪਰ ਉਦੋਂ ਤੱਕ ਦੇਰ ਹੋ ਜਾਂਦੀ ਹੈ। ਡਾਕਟਰਾਂ ਦੇ ਵੱਲੋਂ ਅੰਕਿਤ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਬੜੀ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਕਿ ਕਿਵੇਂ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ, ਆਂਤੜੀਆਂ ਤੱਕ ਉਸ ਨੌਜਵਾਨ ਦੀਆਂ ਬਾਹਰ ਆ ਗਈਆਂ। ਤਕਰੀਬਨ ਸਰੀਰ ਦੇ ਉੱਤੇ 17 ਵਾਰ ਵਾਰ ਕੀਤੇ ਗਏ ਨੇ। ਤਾਂ ਇਸ ਕਦਰ ਉਹ ਜ਼ਾਲਮ ਆਏ ਸਨ ਜਿਨ੍ਹਾਂ ਨੇ ਇਸ ਤਰ੍ਹਾਂ ਹਮਲਾ ਕਰਨ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਿਆ ਹੋਣਾ ਕਿ ਕਿਸ ਕਦਰ ਹਮਲਾ ਕੀਤਾ ਗਿਆ। 17 ਵਾਰ ਕੀਤੇ ਗਏ ਨੇ ਉਸ Factory ਮਾਲਕ ਦੇ ਸਰੀਰ ਦੇ ਉੱਤੇ ਤੇ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਉਹ ਇਸ ਸੰਸਾਰ ਨੂੰ ਅਲਵਿਦਾ ਆਖ ਦਿੰਦਾ ਹੈ। ਤਾਂ ਪਰਿਵਾਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ ਹੈ, ਕਿਉਂਕਿ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਕਿਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਪਰਿਵਾਰ ਗੰਭੀਰ ਇਲਜ਼ਾਮ ਲਗਾ ਰਿਹਾ ਹੈ। ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਪੁਲਿਸ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ।
ਰਸਤੇ ਵਿੱਚ ਇਹ ਸੋਨੂ, ਸੋਨੂ ਦੇ ਫਾਦਰ, ਉਹਨਾਂ ਦਾ ਬ੍ਰਦਰ ਕਰਨ ਮੱਲੀ, ਇਹਨਾਂ ਨੇ ਐਕਟਿਵਾ ਰੋਕੀ ਸਾਡੀ, ਰੋਕਦੇ ਸਾਰੇ ਹਮਲਾ ਕਰਤਾ। ਮੇਰੇ ਹਸਬੰਡ ਨੀਚੇ ਗਿਰ ਗਏ, ਸਾਰੇ ਜਣੇ ਇਹਨਾਂ ਨੂੰ ਪੈ ਗਏ। ਇਹ ਆਪਣਾ ਬਚਾਅ ਕਰਨ ਲਈ ਕਰਨ ਮੱਲੀ ਦੇ ਘਰ ਗਏ, ਉਹਦੀ ਵਾਈਫ ਨੇ ਵੀ ਗੇਟ ਬੰਦ ਕਰ ਲਿਆ ਧੱਕਾ ਮਾਰ ਕੇ। ਕਰਨ ਮੱਲੀ ਵੀ ਵਿੱਚ ਸੀ, ਸਾਰਿਆਂ ਨੇ ਮਾਰਿਆ ਸਰ, ਕਿਸੇ ਨੇ ਨਹੀਂ ਸੁਣੀ। ਬਹੁਤ ਜ਼ਿਆਦਾ ਮਾਰਿਆ ਸਰ ਉਹਨਾਂ ਨੇ, ਬਹੁਤ ਜ਼ਿਆਦਾ ਮਾਰਿਆ ਆ। ਤੇ ਮੈਨੂੰ ਮੇਰਾ ਅੰਕਿਤ ਚਾਹੀਦਾ ਆ, ਨਹੀਂ ਤਾਂ ਸੋਨੂ ਵੀ ਨਹੀਂ ਰਹੇਗਾ। ਬਸ ਮੈਂ ਤੁਹਾਨੂੰ ਕਹਿ ਦਿੰਦਾ।
ਹਸਬੈਂਡ ਨਾਲ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੀ?
ਸਰ, ਇੰਨਾ ਮੈਨੂੰ ਨਹੀਂ ਪਤਾ ਸਰ।
ਸੌਰੀ।
ਭਰਾ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ। ਆਪਣੇ ਘਰ ਦੇ ਅੰਦਰ ਨਿਹੱਥੇ ਨੂੰ ਆਪਣੀ ਵਾਈਫ ਨਾਲ ਸੈਰ ਕਰਨ ਗਏ ਨੂੰ ਇਹਨਾਂ ਨੇ ਨਿਹੱਥੇ ਨੂੰ ਅੰਦਰ ਵਾੜ ਕੇ ਇਹਨਾਂ ਨੇ ਸੱਟਾਂ ਮਾਰੀਆਂ। ਘਰ ਦੇ ਅੰਦਰ ਵਾੜ ਕੇ ਨਜਾਇਜ਼ ਇਹਨਾਂ ਨੇ ਕੀਤੀ ਆ। ਉਸ ਬੱਚੇ ਦੇ ਦਵਾਈ ਲੈਣ ਗਏ ਨੂੰ ਵਿਚਾਰੇ ਨੂੰ ਨਜਾਇਜ਼ ਇਹਨਾਂ ਨੇ ਆਪਣੇ ਘਰ ਦੇ ਅੰਦਰ ਵਾੜ ਕੇ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਦਿੱਤਾ ਵਾ। ਜੀ ਦੱਸੋ, ਆਪਾਂ ਉਨੀ ਚਿਰ ਸੰਸਕਾਰ ਨਹੀਂ ਕਰਨਾ ਜਿੰਨੀ ਚਿਰ ਸਾਡੇ ਭਰਾ ਦਾ ਕਾਤਲ ਨਹੀਂ ਫੜੇ ਜਾਂਦੇ।
ਇੱਕ ਸੋਨੂ ਹੈ, ਇੱਕ ਅਜੇ ਹੈ, ਇੱਕ ਸੰਨੀ ਹੈ, ਇੱਕ ਨਾਲ ਉਹਦੇ ਜਿਹਦੇ ਘਰ ਦੇ ਅੰਦਰ ਵਾੜਿਆ ਮੱਲੀ, ਤੇ ਨਾਲ ਹੋਰ ਉਹਨਾਂ ਦੇ ਅਣਪਛਾਤੇ 5-7 ਬੰਦੇ ਆ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਬਈ।
ਇਹ ਜਿਨ੍ਹਾਂ ਵਿਅਕਤੀਆਂ ਦਾ ਤੁਸੀਂ ਨਾਮ ਲੈ ਰਹੇ ਹੋ, ਕਰਦੇ ਕੀ ਹੈ ਜੀ? ਕੌਣ ਹੈ ਜੀ ਇਹ ਵਿਅਕਤੀ?
ਇਹ ਚਿੱਟੇ ਦਾ ਕਾਰੋਬਾਰ ਆ ਜੀ ਮੱਲੀ ਦਾ, ਤੇ ਨਾਲ ਜਿਹੜੇ ਉਹਦੇ ਥੱਲੇ ਆ ਸੋਨੂ ਆ, ਇਹ ਸਾਰੇ ਵੇਚਦੇ ਆ ਉਹਦੇ ਥੱਲੇ ਲੱਗ ਕੇ, ਉਹ ਸਪਲਾਇਰ ਰੱਖੇ ਹੋਏ ਉਹਨੇ ਨਿੱਕੇ ਮੋਟੇ ਜਿੰਨੇ ਵੀ ਆ ਜਾਂ ਮੱਲੀ ਨੇ।
ਅੱਛਾ ਜੀ। ਜੀ।
ਜਿੰਨੀ ਚਿਰ ਸਾਡੇ ਭਰਾ ਦਾ ਸੰਸਕਾਰ ਆਪਾਂ ਉਨੀ ਚਿਰ ਨਹੀਂ ਜੀ ਕਰਨਾ ਜਿੰਨੀ ਚਿਰ ਕਾਤਲ ਲਈ ਫੜੇ ਜਾਂਦੇ ਜਿਨ੍ਹਾਂ ਦੇ ਮੈਂ ਨਾਮ ਲਏ ਆ।
ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ, ਭਰੇ ਬਾਜ਼ਾਰ ਦੇ ਵਿੱਚ ਇੱਕ ਫੈਮਿਲੀ ਦੇ ਨਾਲ ਇਦਾਂ ਦੀ ਜਿਹੜੀ ਹੈ ਮਿਸ ਅੰਡਰਸਟੈਂਡਿੰਗ ਹੋਈ ਹੈ?
ਜਨਾਬ, ਇਹ ਪ੍ਰਸ਼ਾਸਨ ਹੈ, ਇਹ ਪ੍ਰਸ਼ਾਸਨ ਦੀ ਜੋ ਵੀ ਹੈ, ਪ੍ਰਸ਼ਾਸਨ ਦੀ ਇੱਥੇ ਥਾਣੇ ਦੇ ਹੱਥ ਦੇ ਪ੍ਰਸ਼ਾਸਨ ਦਾ ਨਾਕਾ ਕਿੰਨੀ ਕੁ ਦੂਰ ਲੱਗਾ ਹੁੰਦਾ ਜੀ ਕਿਤੇ, ਜੇ ਜਮੇ 10 ਕੁ ਪੈਰ ਗਾਂਹ ਜਾਓ ਤੇ ਨਾਕਾ ਲੱਗਾ ਹੁੰਦਾ ਉੱਥੇ, ਠੀਕ ਆ ਜੀ।
ਹੂੰ ਹੂੰ
ਤੇ ਪੁਲਿਸ ਕਿੱਡੀ ਕੁ ਦੂਰ ਸੀ ਕਿਤੇ, ਪੁਲਿਸ ਲੱਗ ਗਈ ਸੀਗਾ, 5 ਮਿੰਟ ਦਾ ਰਾਹ ਵੀ ਨਹੀਂ ਸੀਗਾ ਜਿੱਥੋਂ 5 ਨੰਬਰ ਥਾਣਾ ਲੱਗਦਾ ਜੀ।
ਵੈਸਟ ਹਲਕੇ ਦੇ ਅੰਦਰ ਲਗਾਤਾਰ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ।
ਹਾਂਜੀ,
ਜੇ ਗੱਲ ਕਰੀਏ ਡਿਵੀਜ਼ਨ ਨੰਬਰ 5 ਭਾਰਗੋ ਕੈਂਪ ਥਾਣਾ, ਬਾਵਾ ਖੇਲ ਥਾਣਾ ਔਰ ਈਵਨ ਉੱਥੇ CA 2 ਵੀ ਜਿਹੜੀ ਆ ਚੁੱਕੀ ਹੈ, ਲੇਕਿਨ ਉੱਥੇ ਦੇ ਲੋਕਾਂ ਨੂੰ ਕੋਈ ਡਰ ਡੁੱਕਰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਦਾ।
ਪਰ ਭਾਈ ਆਪਾਂ ਡਰ ਭਾਈ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਤੇ ਹੋਣਾ ਚਾਹੀਦਾ ਨਾ ਜੀ।
ਪਲੀਜ਼ ਸਰ, ਇੱਕ ਮਿੰਟ, ਮੈਂ ਵੀ ਕਰਨਾ।
ਯਾਨੀ ਕਿ ਕੋਰਟ ਦੇ ਵਿੱਚ ਕੋਈ ਏਦਾਂ ਦੀ ਗੱਲਬਾਤ ਨਹੀਂ ਸੀਗੀ ਉਹਨਾਂ ਵੱਲੋਂ ਵੀ ਨਾ ਸਾਡੇ ਵੱਲੋਂ।
ਹੂੰ
ਅਸੀਂ ਤੇ ਇਹੀ ਕਿਹਾ ਸੀ ਕਿ ਲੜਨਾ ਨੀ ਗਾ, ਅਸੀਂ ਕੰਪਰੋਮਾਈਜ਼ ਕਰਨਾ ਵਾ।
ਜੀ।
ਅਸੀਂ ਤੇ ਕੰਪਰੋਮਾਈਜ਼ ਕਰਨ ਦੇ ਚੱਕਰ ਦੇ ਵਿੱਚ ਵੀ ਪਏ ਹੋਏ ਸੀ ਕਿ ਸਾਡਾ ਕੰਪਰੋਮਾਈਜ਼ ਹੋਏ ਵੇ ਕਿ ਚਲੋ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਹੈਗਾ। ਜੋ ਮੈਂ ਵੀ ਬਾਹਰੋਂ ਆਇਆ ਵਾਂ, ਉਹ ਵੀ ਫੈਮਿਲੀ ਵਾਲਾ ਵਾ, ਗ੍ਰਸਤੀ ਵਾਲਾ ਵਾ, ਉਹਦੇ ਘਰ ਦੇ ਵਿੱਚ ਵੀ ਫੈਮਿਲੀ ਆ, ਉਹਦੇ ਬੱਚਾ ਹੋਣ ਵਾਲਾ ਭਰਾ ਮੇਰੇ ਦੇ, ਠੀਕ ਹੈ ਜੀ। ਆਪਾਂ ਲੜਾਈ ਝਗੜੇ ਕਰਨ ਵਾਲੇ ਬੰਦੇ ਨਹੀਂ ਹੈਗੇ ਜੀ, ਆਪਾਂ ਆਰਾਮ ਨਾਲ ਆਪਣੇ ਘਰ ਗ੍ਰਸਤੀਆਂ ਵਾਲੇ ਆ।
ਤੁਹਾਡੇ ਫੈਮਿਲੀ ਚੋਂ ਸੀਗੇ?
ਹਾਂ, ਮੇਰੇ ਤਾਏ ਦੀ ਮੁੰਡਾ ਜੀ, ਮੇਰੇ ਤਾਏ ਦਾ ਬੇਟਾ।
ਅੱਛਾ, ਤਾਏ ਦਾ ਮੁੰਡਾ ਤੁਹਾਡਾ।
ਹਾਂਜੀ, ਸਿੰਘ ਮੱਲੀ ਜਿਹਨੇ ਆਪਣੇ ਘਰ ਦੇ ਅੰਦਰ ਉਹਨੂੰ ਖਿੱਚ ਕੇ ਵਾਰਿਆ ਵਾ, ਤੇ ਨਾਲ ਸੋਨੂ ਆ ਜਿਹਨੇ ਮੇਨ ਵਾਰ ਕੀਤੇ ਆ, ਸੰਨੀ, ਸੋਨੂ ਤੇ ਬਾਬਾ ਦੋ ਭਰਾ ਨੇ।
ਉਹਨਾਂ ਦੀਆਂ ਕੋਈ ਫੋਟੋਆਂ ਹੈ ਤੁਹਾਡੇ ਕੋਲ ਕੋਈ ਫੋਟੋ?
ਭਾਜੀ, ਇਹ ਵਾਰਦਾਤ ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਘਟਨਾ ਕਿੱਥੇ ਦੀ ਹੈ ਜੀ?
ਇਹ ਘਟਨਾ ਹੈਗੀ ਆਪਣੇ ਬਸਤੀ ਸ਼ੇਖ ਅੱਡੇ ਸੂਦ ਹਸਪੀਟਲ ਦੇ ਅੰਦਰ ਆ ਕੇ ਕਲਗੀਧਰ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਹੋਈ ਆ ਜੀ।
ਕਿੰਨਾ ਸਮਾਂ ਸੀਗਾ ਜਦੋਂ ਇਹ ਘਟਨਾ ਹੋਈ ਹੈ?
ਤੇ ਸਮਾਂ ਆਹੀ ਕੋਈ 9, 9, 9:15 ਦੇ ਕਰੀਬ ਹੋਇਆ ਜੀ।
ਇਹ ਕੋਈ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਸੀਗੀ?
ਉਹਨਾਂ ਦੀ ਰੈਕੀ ਕੀਤੀ ਆ ਜੀ ਇਹਨਾਂ ਨੇ ਬੜੇ ਦਿਨ, ਵਾਈਫ ਨਾਲ ਡੇਲੀ ਜਾਂਦੇ ਸੀਗੇ ਮੈਡੀਸਿਨ ਲੈਣ, ਤੇ ਉਹ ਡੇਲੀ 4-5 ਦਿਨ ਤੋਂ ਰੈਕੀ ਕਰਦੇ ਪਏ ਸੀਗੇ, ਪਰ ਪਤਾ ਨਹੀਂ ਸੀਗਾ ਸਾਨੂੰ ਕੀ ਇਹ ਰੈਕੀ ਕਰਦੇ ਪਏ ਆ।
ਅੱਛਾ
ਪਰ ਇਹਨਾਂ ਨੇ ਅੱਜ ਮੌਕਾ ਦੇ ਕੇ ਤੇ ਉਹਨੂੰ
ਅੱਛਾ। ਨਹੀਂ, ਘਰ ਦੇ ਅੰਦਰ ਕਿੱਦਾਂ ਲੈ ਕੇ ਗਏ?
ਘਰ ਦੇ ਅੰਦਰ ਖਿੱਚ ਕੇ ਇਕੱਲੇ ਨੂੰ, 4 5 6 ਜਾਣੇ ਸੀ ਇਹ, ਇਕੱਲੇ ਨੂੰ ਖਿੱਚ ਕੇ ਆਪਣੇ ਘਰ ਦੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ ਉਹਨੂੰ ਮਾਰ ਦਿੱਤਾ ਜੀ।
ਅੱਛਾ ਅੱਛਾ।
ਹਾਂਜੀ, ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜੀ, ਜਿੰਨੀ ਦੇਰ ਤੱਕ ਸਾਡੇ ਭਰਾ ਦੇ ਕਾਤਲ ਨਹੀਂ ਬਰਾਮਦ ਹੁੰਦੇ।
ਭਾਜੀ, ਘਰ ਦੇ ਅੰਦਰ ਲੈ ਜਾ ਕੇ ਮਾਰੇ ਗਏ ਕਿ ਰੋਡ ਤੇ?
ਠੀਕ ਹੈ ਜੀ।
ਹਾਂਜੀ, ਘਰ ਦੇ ਅੰਦਰ ਮਾਰਿਆ ਜੀ ਇਹਨਾਂ ਨੇ ਖਿੱਚ ਕੇ, ਘਰ ਦੇ ਅੰਦਰ ਤੱਕ ਲਹੂ ਆ ਉਹਨਾਂ ਦੇ, ਅੰਦਰ ਜਾ ਕੇ ਦੇਖੋ ਕਰਨ।
ਜਿਹਦਾ ਘਰ ਹੈ ਉਹ ਘਰ ਕਿਹਨਾਂ ਦਾ?
ਹਾਂਜੀ, ਜਸਕਰਨ ਸਿੰਘ ਮੱਲੀ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਅੰਦਰ ਕਤਲ ਹੋਇਆ ਵਾ।
ਘਰ ਕਿਹਨਾਂ ਦਾ?
ਭਾਜੀ, ਜਿਨ੍ਹਾਂ
ਤੁਹਾਨੂੰ ਮੈਂ ਫੇਰ
ਤੁਹਾਨੂੰ ਦੱਸ ਦਈਏ, ਜਿਹੜਾ ਘਰ ਦੇ ਅੰਦਰ ਲਿਜਾ ਕੇ ਦੱਸਿਆ ਜਾ ਰਿਹਾ ਜਿਹੜਾ ਕਤਲ ਕੀਤਾ
ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਵਾਈਫ ਦੇ ਵੀ ਸੱਟਾਂ ਆਈਆਂ?
ਉਹਨਾਂ ਦੀ ਵਾਈਫ ਦੇ ਹਜੇ ਆਪਾਂ ਮਤਲਬ ਕਿ ਦੇਖਿਆ ਨਹੀਂਗਾ, ਪਰ ਆਪਣਾ ਬ੍ਰਦਰ ਵਾਲੀ ਇੰਨਾ ਕੁ ਜ਼ਿਆਦਾ ਡਿਪਰੈਸ ਹੋ ਅਪਸੈਟ ਹੋ ਗਏ ਸੀਗੇ, ਆਪਾਂ ਇਹਨਾਂ ਵੱਲ ਧਿਆਨ ਦਿੱਤਾ।
ਗਿਆ।
ਵਾਈਫ ਨੂੰ ਵੀ ਉੱਧਰ ਲੈ ਗਏ ਹੋਏ ਛੋਟੇ ਹਸਪੀਟਲ, ਉੱਥੇ ਵੀ ਉਹਨਾਂ ਦਾ ਚੈੱਕਅਪ ਚੱਲਦਾ ਪਿਆ ਵਾ। ਯਾਨੀ ਕਿ ਉਹ ਬੇਹੋਸ਼ ਹੋ ਗਏ ਸੀਗੇ ਦੇਖ ਕੇ ਹੀ ਕਿ ਜਦੋਂ ਉਹਨਾਂ ਨੇ
ਪਰ ਫਿਰ ਵੀ ਤੁਸੀਂ ਪੁਲਿਸ ਦਾ ਸਹਾਰਾ ਲੈ ਰਹੇ ਹੋ ਇੱਥੇ।
ਲੇਕਿਨ ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਇਕੱਲੇ ਹੀ ਸੀਗੇ ਉਸ ਸਮੇਂ ਜਦੋਂ ਅਟੈਕ ਹੋਇਆ ਉਹਨਾਂ ਤੇ?
ਹਾਂ, ਇਕੱਲੇ ਆਪਣੀ ਵਾਈਫ ਨਾਲ ਜਾਂਦੇ ਪਏ।
ਕਿੱਥੇ ਜਾ ਰਹੇ ਸੀ?
ਉਧਰ ਕਿਤੇ ਜਾਣ ਡੇ, ਆਪਣੇ ਸਹੁਰੇ ਜਾਣ ਡੇ।
ਅੱਛਾ।
ਹਾਂਜੀ, ਉਹਨਾਂ
ਭਾਜੀ, ਕਿਸ ਜਗ੍ਹਾ ਦੀ ਵਾਰਦਾਤ ਹੋਈ?
ਉਹਦੇ ਘਰ ਦੇ ਬਾਹਰ ਦੀ, ਸੋਨੂ ਦੇ ਘਰ ਦੇ ਬਾਹਰ ਦੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਤੇ ਪੰਜ ਛੇ ਵਿਅਕਤੀ ਹੈਗੇ ਬਾਕੀ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਕਹਿ ਰਹੇ ਸੀ ਤੁਹਾਨੂੰ, ਆਸ਼ਵਾਸਨ ਕੀ ਦੇ ਗਏ ਆ?
ਕਹਿੰਦੇ ਆਪਾਂ ਜਲਦ ਤੋਂ ਜਲਦ ਬੰਦੇ ਰਾਉਂਡ ਅਪ ਕਰਦੇ
ਮੌਕੇ ਤੇ
ਪਰ ਕਿਤੇ ਨਾ ਕਿਤੇ ਸਮਾਂ ਵੀ ਬਹੁਤ ਘੱਟ ਹੈ, ਇੰਨੀ ਘੱਟ ਸਮੇਂ ਦੇ ਵਿੱਚ ਇੰਨੀ ਵੱਡੀ ਵਾਰਦਾਤ ਹੋ ਜਾਵੇ ਤਾਂ ਕਿਵੇਂ ਦੇਖਦੇ ਹੋ ਜਲੰਧਰ ਦੀ ਪੁਲਿਸ ਪ੍ਰਸ਼ਾਸਨ ਨੂੰ?
ਹਜੇ ਤੱਕ ਤਾਂ ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂਗਾ।
ਜੀ।
ਹੁਣ ਦੇਖੋ ਆਪਾਂ ਹੁਣ
ਕਿੰਨਾ ਕਿੰਨਾ ਸਮਾਂ ਦਿੱਤਾ ਗਿਆ ਜੀ ਤੁਹਾਨੂੰ, ਉਹਨਾਂ ਕੇ ਬੰਦੇ ਫੜ ਲਾਂਗੇ?
ਕਹਿ ਗਏ, ਹੁਣ ਗਏ ਨੇ ਉੱਧਰ ਰੇਟਾ ਕਰਨ ਗਏ ਨੇ, ਕਹਿੰਦੇ ਨੇ ਆਪਾਂ ਜਲਦ ਤੋਂ ਜਲਦ ਫੜ ਲਾਂਗੇ ਉਹਨਾਂ ਨੂੰ।
ਜੇ ਪੁਲਿਸ ਵੱਲੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਜਾਂ ਫਿਰ ਉਹਨਾਂ ਵਿਅਕਤੀਆਂ ਨੂੰ ਨਹੀਂ ਫੜਿਆ ਜਾਂਦਾ, ਜੇ ਅਗਰ ਪੁਲਿਸ ਦੇਰੀ ਕਰਦੀ ਹੈ ਜਾਂ ਫਿਰ ਕੋਈ ਇੱਦਾਂ ਦਾ step ਨਹੀਂ ਚੱਕਦੀ, ਤੁਹਾਡੇ ਵੱਲੋਂ ਕੀ ਸਟੈਪ ਹੈ ਜੀ?
ਫਿਰ ਅਸੀਂ ਧਰਨਾ ਲਾਵਾਂਗੇ। ਅਸੀਂ ਧਰਨਾ ਲਾਵਾਂਗੇ ਫਿਰ।
ਜੀ।
ਅਸੀਂ ਧਰਨਾ ਲਾਵਾਂਗੇ ਰੋਡ ਤੇ, ਜਿੰਨੇ ਨਹੀਂ ਸੰਸਕਾਰ ਨਹੀਂ ਆਪਾਂ ਉਨੀ ਦੇਰ ਕਰਾਂਗੇ ਜਿੰਨੇ ਬੰਦੇ ਫੜੇ ਨਹੀਂ ਜਾਂਦੇ।
ਇਹ ਤੁਹਾਡੇ ਇਹ ਜਿਹੜਾ
ਕਿੰਨੀ ਕਿੰਨੀ ਕੁ ਉਮਰ ਸੀਗੀ ਭਾਈ ਤੇ ਨਾਮ ਕੀ ਸੀ ਮੁੰਡੇ ਦਾ?
ਅੰਕਿਤ ਜੰਬਾ, 27 ਸਾਲ ਉਹਦੀ ਉਮਰ ਸੀ।
ਜੀ।
ਤੇ
ਸਰ, ਉਹਦੀ ਵਾਈਫ ਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਉਹਦੀ ਵਾਈਫ ਤੇ ਵੀ ਨਾਲ ਕੀਤਾ, ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ 4 ਮਹੀਨਿਆਂ ਦੀ।
ਅੱਛਾ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਥੋੜਾ ਜਿਹਾ ਕਿੱਥੇ ਹਮਲਾ, ਕਿਸ ਜਗ੍ਹਾ ਤੇ ਹਮਲਾ ਹੋਇਆ, ਕਿੰਨੇ ਵਿਅਕਤੀ ਸੀਗੇ, ਕਿੰਨਾਂ ਨੇ ਕੀਤਾ, ਥੋੜਾ
ਮੈਨੂੰ ਹਾਲੇ ਕੋਈ ਪਤਾ, ਮੈਂ ਆਇਆ ਹੀ ਹਾਂ, ਹਾਲੇ ਆਣ ਕੇ ਪਤਾ ਕਰਕੇ ਦੱਸ ਦਿੰਦਾ।
ਨਹੀਂ, ਕਿੱਥੇ ਕਰਕੇ ਹਮਲਾ ਹੋਇਆ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਆਇਆ ਹੀ ਆ ਵੀ।
ਤਾਰ ਜੀ, ਕਾਫੀ ਦੇਰ ਹੋ ਗਈ ਤੁਹਾਨੂੰ।
ਮੈਂ ਆਇਆ ਹੁਣ ਪਤਾ ਕਰ ਬਾਅਦ ਚ
ਪਰਿਵਾਰਕ ਮੈਂਬਰ ਤੁਹਾਡੇ ਕੋਲ ਖੜੇ ਸੀਗੇ?
ਸਰ, ਇੰਨਾ ਹੀ ਦੱਸ ਦਿਓ ਗੱਲ ਕੀ
ਛੇਕ ਹੋਇਆ। ਸਰ, ਕੁਛ ਪਤਾ ਨਹੀਂ, ਮੁੰਡੇ ਮੁੰਡੇ ਦੀ ਲੜਾਈ ਹੋਈ ਹੈ ਕੋਈ।
ਕੰਡੀਸ਼ਨ ਲੜਕੇ ਦੀ ਕੰਡੀਸ਼ਨ ਦੱਸ ਦਿਓ।
ਮੈਂ ਦੇਖ ਕੇ ਦੱਸ ਦਿੰਦਾ ਹੁਣ, ਮੌਤ ਹੋ ਗਈ ਕਹਿੰਦੇ ਉਹਦੀ।
ਸਰ, ਬਰੀਫ ਕਰ ਦਿਓ ਥੋੜਾ ਜਿਹਾ।
ਅੱਛਾ, ਮੌਤ ਹੋ ਗਈ।
ਬਰੂ ਹੁਣ ਮੈਂ ਪੁੱਛ ਕੇ ਦੱਸੂਗਾ। ਠੀਕ ਹੈ ਜੀ।
ਰਸਤੇ ਵਿੱਚ ਇਹ ਸੋਨੂ, ਸੋਨੂ ਦੇ ਫਾਦਰ, ਉਹਨਾਂ ਦਾ ਬ੍ਰਦਰ ਕਰਨ ਮੱਲੀ, ਇਹਨਾਂ ਨੇ ਐਕਟਿਵਾ ਰੋਕੀ ਸਾਡੀ, ਰੋਕਦੇ ਸਾਰੇ ਹਮਲਾ ਕਰਤਾ। ਮੇਰੇ ਹਸਬੰਡ ਨੀਚੇ ਗਿਰ ਗਏ, ਸਾਰੇ ਜਣੇ ਇਹਨਾਂ ਨੂੰ ਪੈ ਗਏ। ਇਹ ਆਪਣਾ ਬਚਾਅ ਕਰਨ ਲਈ ਕਰਨ ਮੱਲੀ ਦੇ ਘਰ ਗਏ, ਉਹਦੀ ਵਾਈਫ ਨੇ ਵੀ ਗੇਟ ਬੰਦ ਕਰ ਲਿਆ ਧੱਕਾ ਮਾਰ ਕੇ। ਕਰਨ ਮੱਲੀ ਵੀ ਵਿੱਚ ਸੀ, ਸਾਰਿਆਂ ਨੇ ਮਾਰਿਆ ਸਰ, ਕਿਸੇ ਨੇ ਨਹੀਂ ਸੁਣੀ। ਬਹੁਤ ਜ਼ਿਆਦਾ ਮਾਰਿਆ ਸਰ ਉਹਨਾਂ ਨੇ, ਬਹੁਤ ਜ਼ਿਆਦਾ ਮਾਰਿਆ ਆ। ਤਾਂ ਮੈਨੂੰ ਮੇਰਾ ਅੰਕਿਤ ਚਾਹੀਦਾ ਆ, ਨਹੀਂ ਤਾਂ ਸੋਨੂ ਵੀ ਨਹੀਂ ਰਹੇਗਾ। ਬਸ ਮੈਂ ਤੁਹਾਨੂੰ ਕਹਿ ਦਿੰਦਾ।
ਹਸਬੈਂਡ ਨਾਲ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੀ?
ਸਰ, ਇੰਨਾ ਮੈਨੂੰ ਨਹੀਂ ਪਤਾ ਸਰ।
ਭਰਾ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕੀਤੀ। ਆਪਣੇ ਘਰ ਦੇ ਅੰਦਰ ਨਿਹੱਥੇ ਨੂੰ ਆਪਣੀ ਵਾਈਫ ਨਾਲ ਸੈਰ ਕਰਨ ਗਏ ਨੂੰ ਇਹਨਾਂ ਨੇ ਨਿਹੱਥੇ ਨੂੰ ਅੰਦਰ ਵਾੜ ਕੇ ਇਹਨਾਂ ਨੇ ਸੱਟਾਂ ਮਾਰੀਆਂ। ਘਰ ਦੇ ਅੰਦਰ ਵਾੜ ਕੇ ਨਜਾਇਜ਼ ਇਹਨਾਂ ਨੇ ਕੀਤੀ ਆ। ਉਸ ਬੱਚੇ ਦੇ ਦਵਾਈ ਲੈਣ ਗਏ ਨੂੰ ਵਿਚਾਰੇ ਨੂੰ ਨਜਾਇਜ਼ ਇਹਨਾਂ ਨੇ ਆਪਣੇ ਘਰ ਦੇ ਅੰਦਰ ਵਾੜ ਕੇ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਦਿੱਤਾ ਵਾ ਜੀ। ਦੱਸੋ, ਆਪਾਂ ਉਨੀ ਚਿਰ ਸੰਸਕਾਰ ਨਹੀਂ ਕਰਨਾ ਜਿੰਨੀ ਚਿਰ ਸਾਡੇ ਭਰਾ ਦਾ ਕਾਤਲ ਨਹੀਂ ਫੜੇ ਜਾਂਦੇ। ਇੱਕ ਸੋਨੂ ਹੈ, ਇੱਕ ਅਜੇ ਹੈ, ਇੱਕ ਸੰਨੀ ਹੈ, ਇੱਕ ਨਾਲ ਉਹਦੇ ਜਿਹਦੇ ਘਰ ਦੇ ਅੰਦਰ ਵਾੜਿਆ ਮੱਲੀ, ਤੇ ਨਾਲ ਹੋਰ ਉਹਨਾਂ ਦੇ ਅਣਪਛਾਤੇ 5-7 ਬੰਦੇ ਆ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਵਾ ਜੀ।
ਜਿਨ੍ਹਾਂ ਵਿਅਕਤੀਆਂ ਦਾ ਤੁਸੀਂ ਨਾਮ ਲੈ ਰਹੇ ਹੋ, ਕਰਦੇ ਕੀ ਜੀ, ਕੌਣ ਹੈ ਜੀ ਇਹ ਵਿਅਕਤੀ?
ਇਹ ਚਿੱਟੇ ਦਾ ਕਾਰੋਬਾਰ ਆ ਜੀ ਮੱਲੀ ਦਾ।
ਅੱਛਾ ਜੀ।
ਤੇ ਨਾਲ ਜਿਹੜੇ ਉਹਦੇ ਥੱਲੇ ਆ ਸੋਨੂ ਆ, ਇਹ ਸਾਰੇ ਵੇਚਦੇ ਆ ਉਹਦੇ ਥੱਲੇ ਲੱਗ ਕੇ, ਉਹ ਸਪਲਾਇਰ ਰੱਖੇ ਹੋਏ ਉਹਨੇ ਨਿੱਕੇ ਮੋਟੇ ਜਿੰਨੇ ਵੀ ਆ।
ਜੀ।
ਤੇ ਮੱਲੀ ਨੇ ਜਿੰਨੀ ਚਿਰ ਸਾਡੇ ਭਰਾ ਦਾ ਸੰਸਕਾਰ ਆਪਾਂ ਉਨੀ ਚਿਰ ਨਹੀਂ ਜੀ ਕਰਨਾ ਜਿੰਨੀ ਚਿਰ ਕਾਤਲ ਨਹੀਂ ਫੜੇ ਜਾਂਦੇ ਜਿਨ੍ਹਾਂ ਦੇ ਮੈਂ ਨਾਮ ਲਏ ਆ।
ਪਰ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ, ਭਰੇ ਬਾਜ਼ਾਰ ਦੇ ਵਿੱਚ ਇੱਕ ਫੈਮਿਲੀ ਦੇ ਨਾਲ ਇਦਾਂ ਦੀ ਜਿਹੜੀ ਹੈ ਮਿਸ ਅੰਡਰਸਟੈਂਡਿੰਗ ਹੋਈ ਹੈ?
ਜਨਾਬ, ਇਹ ਪ੍ਰਸ਼ਾਸਨ ਹੈ, ਇਹ ਪ੍ਰਸ਼ਾਸਨ ਦੀ ਜੋ ਵੀ ਹੈ, ਪ੍ਰਸ਼ਾਸਨ ਦੀ ਇੱਥੇ ਥਾਣੇ ਦੇ ਹੱਥ ਦੇ ਪ੍ਰਸ਼ਾਸਨ ਦਾ ਨਾਕਾ ਕਿੰਨੀ ਕੁ ਦੂਰ ਲੱਗਾ ਹੁੰਦਾ ਜੀ ਕਿਤੇ? ਜੇ ਜਮੇ 10 ਕੁ ਪੈਰ ਗਾਂਹ ਜਾਓ ਤੇ ਨਾਕਾ ਲੱਗਾ ਹੁੰਦਾ ਉੱਥੇ, ਠੀਕ ਆ ਜੀ। ਤੇ ਪੁਲਿਸ ਕਿੱਡੀ ਕੁ ਦੂਰ ਸੀ ਕਿਤੇ? ਪੁਲਿਸ ਲੱਗ ਗਈ ਸੀਗਾ, 5 ਮਿੰਟ ਦਾ ਰਾਹ ਵੀ ਨਹੀਂ ਸੀਗਾ ਜਿੱਥੋਂ 5 ਨੰਬਰ ਥਾਣਾ ਲੱਗਦਾ ਜੀ।
ਵੈਸਟ ਹਲਕੇ ਦੇ ਅੰਦਰ ਲਗਾਤਾਰ ਇਹ ਵਾਰਦਾਤਾਂ ਦੇਖਣ ਨੂੰ ਮਿਲਦੀਆਂ ਪਈਆਂ। ਜੇ ਗੱਲ ਕਰੀਏ ਡਿਵੀਜ਼ਨ ਨੰਬਰ 5, ਭਾਰਗੋ ਕੈਂਪ ਥਾਣਾ, ਬਾਬਾ ਖੇਲ ਥਾਣਾ ਔਰ ਈਵਨ ਉੱਥੇ CA 2 ਵੀ ਜਿਹੜੀ ਆ ਚੁੱਕੀ ਹੈ, ਲੇਕਿਨ ਉੱਥੇ ਦੇ ਲੋਕਾਂ ਨੂੰ ਕੋਈ ਡਰ ਡੁੱਕਰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਦਾ।
ਡਰ ਭਾਈ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਦੇ ਹੋਣਾ ਚਾਹੀਦਾ ਨਾ। ਯਾਨੀ ਕਿ ਕੋਰਟ ਦੇ ਵਿੱਚ ਕੋਈ ਏਦਾਂ ਦੀ ਗੱਲਬਾਤ ਨਹੀਂ ਸੀਗੀ ਉਹਨਾਂ ਵੱਲੋਂ ਵੀ ਨਾ ਸਾਡੇ ਵੱਲੋਂ। ਅਸੀਂ ਤੇ ਇਹੀ ਕਿਹਾ ਸੀ ਕਿ ਲੜਨਾ ਨਹੀਂਗਾ, ਅਸੀਂ ਕੰਪਰੋਮਾਈਜ਼ ਕਰਨਾ ਵਾ ਅਸੀਂ ਤੇ ਕੰਪਰੋਮਾਈਜ਼ ਕਰਨ ਦੇ ਚੱਕਰ ਦੇ ਵਿੱਚ ਵੀ ਪਏ ਹੋਏ ਸੀ ਕਿ ਸਾਡਾ ਕੰਪਰੋਮਾਈਜ਼ ਹੋਏ ਵੇ ਕਿ ਚਲੋ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਹੈਗਾ।
ਜੀ।
ਕਿਉਂ ਮੈਂ ਵੀ ਬਾਹਰੋਂ ਆਇਆ ਵਾਂ, ਉਹ ਵੀ ਫੈਮਿਲੀ ਵਾਲਾ ਵਾ, ਗ੍ਰਹਿਸਤੀ ਵਾਲਾ ਵਾ, ਉਹਦੇ ਘਰ ਦੇ ਵਿੱਚ ਵੀ ਫੈਮਿਲੀ ਆ, ਉਹਦੇ ਬੱਚਾ ਹੋਣ ਵਾਲਾ ਭਰਾ ਮੇਰੇ ਦੇ, ਠੀਕ ਹੈ ਜੀ। ਆਪਾਂ ਲੜਾਈ ਝਗੜੇ ਕਰਨ ਵਾਲੇ ਬੰਦੇ ਨਹੀਂ ਹੈਗੇ ਜੀ, ਆਪਾਂ ਆਰਾਮ ਨਾਲ ਆਪਣੇ ਘਰ ਗ੍ਰਹਿਸਤੀ ਵਾਲੇ ਆ।
ਤੁਹਾਡੇ ਫੈਮਿਲੀ ਚੋਂ ਸੀਗੇ?
ਹਾਂ, ਮੇਰੇ ਤਾਏ ਦੀ ਮੁੰਡਾ ਜੀ।
ਅੱਛਾ, ਤਾਏ ਦਾ ਮੁੰਡਾ।
ਮੇਰੇ ਤਾਏ ਦਾ ਬੇਟਾ ਹੈ। ਹਾਂਜੀ। ਸਿੰਘ ਮੱਲੀ ਜਿਹਨੇ ਆਪਣੇ ਘਰ ਦੇ ਅੰਦਰ ਉਹਨੂੰ ਖਿੱਚ ਕੇ ਵਾਰਿਆ ਵਾ, ਤੇ ਨਾਲ ਸੋਨੂ ਹੈ ਜਿਹਨੇ ਮੇਨ ਵਾਰ ਕੇ ਤੇ ਸੰਨੀ, ਸੋਨੂ ਤੇ ਬਾਬਾ ਦੋ ਭਰਾ ਨੇ।
ਉਹਨਾਂ ਦੀਆਂ ਕੋਈ ਫੋਟੋਆਂ ਹੈ ਤੁਹਾਡੇ ਕੋਲ ਕੋਈ?
ਭਾਜੀ, ਇਹ ਵਾਰਦਾਤ ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਘਟਨਾ ਕਿੱਥੇ ਦੀ ਹੈ ਜੀ?
ਇਹ ਘਟਨਾ ਹੈਗੀ ਆਪਣੇ ਬਸਤੀ ਸ਼ੇਖ ਅੱਡੇ ਸੂਦ ਹਸਪੀਟਲ ਦੇ ਅੰਦਰ ਆ ਕੇ ਕਲਗੀਧਰ ਗੁਰਦੁਆਰੇ ਦੇ ਬਿਲਕੁਲ ਆਪੋਜ਼ਿਟ ਹੈ।
ਕਿੰਨਾ ਸਮਾਂ ਸੀਗਾ ਜਦੋਂ ਇਹ ਘਟਨਾ ਹੋਈ ਹੈ?
ਤੇ ਸਮਾਂ ਆਹੀ ਕੋਈ 9, 9, 9:15।
ਇਹ ਕੋਈ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਸੀਗੀ?
ਉਹਨਾਂ ਦੀ ਰੈਕੀ ਕੀਤੀ ਆ ਜੀ ਇਹਨਾਂ ਨੇ ਬੜੇ ਦਿਨ। ਵਾਈਫ ਨਾਲ ਡੇਲੀ ਜਾਂਦੇ ਸੀਗੇ ਮੈਡੀਸਿਨ ਲੈਣ, ਤੇ ਉਹ ਡੇਲੀ 4-5 ਦਿਨ ਤੋਂ ਰੈਕੀ ਕਰਦੇ ਪਏ ਸੀਗੇ, ਪਰ ਪਤਾ ਨਹੀਂ ਸੀਗਾ ਸਾਨੂੰ ਕੀ ਇਹ ਰੈਕੀ ਕਰਦੇ ਪਏ ਆ। ਪਰ ਇਹਨਾਂ ਨੇ ਅੱਜ ਮੌਕਾ ਦੇ ਕੇ ਤੇ ਉਹਨੂੰ
ਨਹੀਂ, ਘਰ ਦੇ ਅੰਦਰ ਕਿੱਦਾਂ ਲੈ ਕੇ ਗਏ?
ਘਰ ਦੇ ਅੰਦਰ ਖਿੱਚ ਕੇ ਇਕੱਲੇ ਨੂੰ, 4 5 6 ਜਾਣੇ ਸੀ ਇਹ। ਇਕੱਲੇ ਨੂੰ ਖਿੱਚ ਕੇ ਆਪਣੇ ਘਰ ਦੇ ਅੰਦਰੋਂ ਗੇਟ ਲਾ ਕੇ ਇਹਨਾਂ ਨੇ ਉਹਨੂੰ ਮਾਰ ਦਿੱਤਾ ਜੀ।
ਅੱਛਾ।
ਹਾਂਜੀ, ਆਪਾਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜੀ, ਜਿੰਨੀ ਦੇਰ ਤੱਕ ਸਾਡੇ ਭਰਾ ਦੇ ਕਾਤਲ ਨਹੀਂ ਬਰਾਮਦ ਹੁੰਦੇ।
ਠੀਕ ਹੈ ਜੀ।
ਹਾਂਜੀ, ਘਰ ਦੇ ਅੰਦਰ ਮਾਰਿਆ ਜੀ ਇਹਨਾਂ ਨੇ ਖਿੱਚ ਕੇ, ਘਰ ਦੇ ਅੰਦਰ ਤੱਕ ਲਹੂ ਆ ਉਹਨਾਂ ਦੇ ਅੰਦਰ ਜਾ ਕੇ ਦੇਖੋ।
ਜਿਹਦਾ ਘਰ ਹੈ ਉਹ ਘਰ ਕਿਹਨਾਂ ਦਾ? ਘਰ ਕਿਹਨਾਂ ਦਾ?
ਕਰਨ ਸਿੰਘ ਮੱਲੀ ਦਾ ਘਰ ਹੈ, ਜਿਨ੍ਹਾਂ ਦੇ ਘਰ ਦੇ ਅੰਦਰ ਕਤਲ ਹੋਇਆ ਵਾ।
ਤੁਹਾਨੂੰ ਮੈਂ ਫੇਕ
ਜਿਨ੍ਹਾਂ ਦਾ ਮਰਡਰ ਕੀਤਾ ਗਿਆ, ਉਹਨਾਂ ਦੀ ਵਾਈਫ ਦੇ ਵੀ ਸੱਟਾਂ ਆਈਆਂ?
ਉਹਨਾਂ ਦੀ ਵਾਈਫ ਦੇ ਹਜੇ ਆਪਾਂ ਮਤਲਬ ਕਿ ਦੇਖਿਆ ਨਹੀਂਗਾ, ਪਰ ਆਪਣਾ ਬ੍ਰਦਰ ਵੱਲ ਹੀ ਇੰਨਾ ਕੁ ਜ਼ਿਆਦਾ ਡਿਪਰੈਸ ਹੋ ਅਪਸੈਟ ਹੋ ਗਏ ਸੀਗੇ, ਆਪਾਂ ਇਹਨਾਂ ਵੱਲ ਧਿਆਨ ਦਿੱਤਾ। ਵਾਈਫ ਨੂੰ ਵੀ ਉੱਧਰ ਲੈ ਗਏ ਹੋਏ ਛੋਟੇ ਹਸਪੀਟਲ, ਉੱਥੇ ਵੀ ਉਹਨਾਂ ਦਾ ਚੈੱਕਅਪ ਚੱਲਦਾ ਪਿਆ ਵਾ, ਯਾਨੀ ਕਿ ਉਹ ਬੇਹੋਸ਼ ਹੋ ਗਏ ਸੀਗੇ ਦੇਖ ਕੇ ਹੀ ਕਿ ਜਦੋਂ ਉਹਨਾਂ ਨੇ
ਪਰ ਫਿਰ ਵੀ ਤੁਸੀਂ ਪੁਲਿਸ ਦਾ ਸਹਾਰਾ ਲੈ ਰਹੇ ਹੋ ਇੱਥੇ।
ਲੇਕਿਨ ਇਹ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਇਕੱਲੇ ਹੀ ਸੀਗੇ ਉਸ ਸਮੇਂ ਜਦੋਂ ਅਟੈਕ ਹੋਇਆ ਉਹਨਾਂ ਤੇ?
ਹਾਂ, ਇਕੱਲੇ ਆਪਣੀ ਵਾਈਫ ਨਾਲ ਜਾਂਦੇ ਪਏ।
ਕਿੱਥੇ ਜਾ ਰਹੇ ਸੀ?
ਉਧਰ ਕਿਤੇ ਜਾਣ ਡੇ, ਆਪਣੇ ਸਹੁਰੇ ਜਾਣ ਡੇ।
ਅੱਛਾ।
ਹਾਂਜੀ, ਉਹਨਾਂ ਆਪਣੇ
ਕਿਸ ਜਗ੍ਹਾ ਦੀ ਵਾਰਦਾਤ ਹੈ?
ਇਹ ਉਹਦੇ ਘਰ ਦੇ ਬਾਹਰ ਦੀ, ਸੋਨੂ ਦੇ ਘਰ ਦੇ ਬਾਹਰ ਦੀ।
ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਤੇ ਪੰਜ ਛੇ ਵਿਅਕਤੀ ਹੈਗੇ ਬਾਕੀ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ? ਮੌਕੇ ਤੇ ਐਸਐਚਓ ਸਾਹਿਬ ਆਏ, ਕੀ ਕਹਿ ਰਹੇ ਸੀ ਤੁਹਾਨੂੰ? ਆਸ਼ਵਾਸਨ ਕੀ ਦੇ ਗਏ ਆ?
ਕਹਿੰਦੇ ਆਪਾਂ ਜਲਦ ਤੋਂ ਜਲਦ ਬੰਦੇ ਰਾਉਂਡ ਅਪ ਕਰਦੇ
ਮੌਕੇ ਤੇ
ਪਰ ਕਿਤੇ ਨਾ ਕਿਤੇ ਸਮਾਂ ਵੀ ਬਹੁਤ ਘੱਟ ਹੈ, ਇੰਨੀ ਘੱਟ ਸਮੇਂ ਦੇ ਵਿੱਚ ਇੰਨੀ ਵੱਡੀ ਵਾਰਦਾਤ ਹੋ ਜਾਵੇ ਤਾਂ ਕਿਵੇਂ ਦੇਖਦੇ ਹੋ ਜਲੰਧਰ ਦੀ ਪੁਲਿਸ ਪ੍ਰਸ਼ਾਸਨ ਨੂੰ?
ਹਜੇ ਤੱਕ ਤੇ ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂਗਾ।
ਜੀ।
ਹੁਣ ਦੇਖੋ ਆਪਾਂ ਹੁਣ
ਕਿੰਨਾ ਕਿੰਨਾ ਸਮਾਂ ਦਿੱਤਾ ਗਿਆ ਜੀ ਤੁਹਾਨੂੰ ਉਹਨਾਂ ਕੇ ਬੰਦੇ ਫੜ ਲਾਂਗੇ?
ਕਹਿ ਗਏ, ਹੁਣ ਗਏ ਨੇ ਉੱਧਰ ਰੇਟਾ ਕਰਨ ਗਏ ਨੇ, ਕਹਿੰਦੇ ਨੇ ਆਪਾਂ ਜਲਦ ਤੋਂ ਜਲਦ ਫੜ ਲਾਂਗੇ ਉਹਨਾਂ ਨੂੰ।
ਹੂੰ।
ਜੇ ਪੁਲਿਸ ਵੱਲੋਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੁਣ ਅਸੀਂ ਸੰਸਕਾਰ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਇਨਸਾਫ ਜਾਂ ਫਿਰ ਉਹਨਾਂ ਵਿਅਕਤੀਆਂ ਨੂੰ ਨਹੀਂ ਫੜਿਆ ਜਾਂਦਾ, ਜੇ ਅਗਰ ਪੁਲਿਸ ਦੇਰੀ ਕਰਦੀ ਹੈ ਜਾਂ ਫਿਰ ਕੋਈ ਏਦਾਂ ਦਾ step ਨਹੀਂ ਚੱਕਦੀ, ਤੁਹਾਡੇ ਵੱਲੋਂ ਕੀ ਸਟੈਪ ਹੈ ਜੀ?
ਫਿਰ ਅਸੀਂ ਧਰਨਾ ਲਾਵਾਂਗੇ। ਅਸੀਂ ਧਰਨਾ ਲਾਵਾਂਗੇ ਫਿਰ।
ਜੀ।
ਅਸੀਂ ਧਰਨਾ ਲਾਵਾਂਗੇ ਰੋਡ ਤੇ, ਜਿੰਨੇ ਨਹੀਂ ਸੰਸਕਾਰ ਨਹੀਂ ਆਪਾਂ ਉਨੀ ਦੇਰ ਕਰਾਂਗੇ ਜਿੰਨੇ ਬੰਦੇ ਫੜੇ ਨਹੀਂ ਜਾਂਦੇ।
ਇਹ ਤੁਹਾਡੇ ਇਹ ਜਿਹੜਾ
ਕਿੰਨੀ ਕਿੰਨੀ ਕੁ ਉਮਰ ਸੀਗੀ ਭਾਈ ਤੇ ਨਾਮ ਕੀ ਸੀ ਮੁੰਡੇ ਦਾ?
ਅੰਕਿਤ ਜੰਬਾ, 27 ਸਾਲ ਉਹਦੀ ਉਮਰ ਸੀ।
ਜੀ।
ਤੇ
ਸਰ, ਉਹਦੀ ਵਾਈਫ ਤੇ ਵੀ ਹਮਲਾ ਕੀਤਾ ਗਿਆ?
ਹਾਂਜੀ, ਉਹਦੀ ਵਾਈਫ ਤੇ ਵੀ ਨਾਲ ਕੀਤਾ, ਇਹਦੀ ਵਾਈਫ ਪ੍ਰੈਗਨੈਂਟ ਹੈਗੀ ਹੈ 4 ਮਹੀਨਿਆਂ ਦੀ।
ਅੱਛਾ।
ਉਹਦੇ ਤੇ ਵੀ ਕੀਤਾ, ਉਹਦੇ ਵੀ ਦਾਤ ਦੂਤ ਬਾਹਾਂ ਤੇ ਵੱਜੇ ਦੇ ਨੇ।
ਅੱਛਾ ਜੀ।
ਹਾਂਜੀ।
ਥੋੜਾ ਜਿਹਾ ਕਿੱਥੇ ਹਮਲਾ, ਕਿਸ ਜਗ੍ਹਾ ਤੇ ਹਮਲਾ ਹੋਇਆ, ਕਿੰਨੇ ਵਿਅਕਤੀ ਸੀਗੇ, ਕਿੰਨਾਂ ਨੇ ਕੀਤਾ, ਥੋੜਾ
ਮੈਨੂੰ ਹਾਲੇ ਕੋਈ ਪਤਾ, ਮੈਂ ਆਇਆ ਹੀ ਹਾਂ ਹਾਲੇ, ਆਣ ਕੇ ਪਤਾ ਕਰਕੇ ਦੱਸ ਦਿੰਦਾ।
ਨਹੀਂ, ਕਿੱਥੇ ਕਰਕੇ ਹਮਲਾ ਹੋਇਆ ਜੀ?
ਮੈਨੂੰ ਪਤਾ ਹੀ ਨਹੀਂ, ਮੈਂ ਆਇਆ ਹੀ ਆ ਵੀ।
ਉਤਾਰ ਜੀ, ਕਾਫੀ ਦੇਰ ਹੋ ਗਈ ਤੁਹਾਨੂੰ।
ਮੈਂ ਆਇਆ ਹੁਣ ਪਤਾ ਕਰ ਬਾਅਦ 'ਚ
ਪਰਿਵਾਰਕ ਮੈਂਬਰ ਤੁਹਾਡੇ ਕੋਲ ਖੜੇ ਸੀਗੇ?
ਸਰ, ਇੰਨਾ ਹੀ ਦੱਸ ਦਿਓ ਗੱਲ ਕੀ
ਸਰ, ਮੁੰਡੇ ਮੁੰਡੇ ਦੀ ਲੜਾਈ ਹੋਈ ਹੈ ਕੋਈ।
ਨਹੀਂ, ਗੱਲ ਕੀ ਹੋਈ ਹੈ? ਕੰਡੀਸ਼ਨ ਵੀ ਲੜਕੇ ਦੀ ਕੰਡੀਸ਼ਨ ਦੱਸ ਦਿਓ।
ਮੈਂ ਦੇਖ ਕੇ ਦੱਸ ਦਿੰਦਾ ਹੁਣ, ਮੌਤ ਹੋ ਗਈ ਕਹਿੰਦੇ ਉਹਦੀ।
ਸਰ, ਬਰੀਫ ਕਰ ਦਿਓ ਥੋੜਾ ਜਿਹਾ।
ਅੱਛਾ, ਮੌਤ ਹੋ ਗਈ।
ਗੁਰੂ ਹੁਣ ਮੈਂ ਪੁੱਛ ਕੇ ਦੱਸੂਗਾ। ਠੀਕ ਹੈ ਜੀ।
ਰਸਤੇ।